ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਪਤਾ ਹੀ ਹੈ ਮੇਰਾ ਕਿ YouTube ਤੇ ਆਪਣਾ ਚੈਨਲ ਆ ਮਿਸਟਰ ਐਂਡ ਮਿਸਿਸ ਮਹਿਰਾ, ਤੇ ਬੰਟੂ ਰਾਮਪੁਰਾ ਚੈਨਲ ਵੀ ਹੈਗਾ ਆਪਣਾ, ਹਨਾ, ਬਣਿਆ ਹੋਇਆ। ਤਾਂ ਉਸ ਤੇ ਆਪਣੇ ਪਰਿਵਾਰਿਕ ਬਹੁਤ ਹੀ ਸੋਹਣੀਆਂ ਸਟੋਰੀਆਂ ਹੁੰਦੀਆਂ, ਜੋ ਕਿ ਤੁਸੀਂ ਆਲਵੇਜ਼ ਹੀ ਦੇਖਦੇ ਹੋ। ਤੇ ਮੇਰੇ ਇਸ ਚੈਨਲ ਨੂੰ ਵੀ ਵੱਧ ਤੋਂ ਵੱਧ ਰਿਸਪਾਂਸ ਦੇਣਾ ਜੀ। ਮੈਂ ਤੁਹਾਡੇ ਕੋਲ ਨਾ ਇੱਕ ਨਵੀਂ ਤੋਂ ਨਵੀਂ ਰੋਜ਼ ਹੀ ਛੋਟੀ ਜਿਹੀ ਸਟੋਰੀ ਲੈ ਕੇ, ਹਨਾ, ਆਇਆ ਕਰੂੰਗੀ। ਤੇ ਜੇ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਜੇ ਤੁਹਾਨੂੰ ਪਸੰਦ ਆਇਆ ਕਰੂਗੀ। ਤੇ ਮੈਂ ਤੁਹਾਨੂੰ ਅੱਜ ਇੱਕ ਸਟੋਰੀ ਸੁਣਾਉਣ ਲੱਗੀ ਹਾਂ ਜੋ ਕਿ ਮਾਂ ਤੇ ਪੁੱਤ ਦੀ ਆ। ਇੱਕ ਮਾਂ ਹੁੰਦੀ ਆ, ਉਹਦੇ ਨਾ ਕੱਲਾ ਕੱਲਾ ਬਸ ਇੱਕੋ ਹੀ ਪੁੱਤ ਹੁੰਦਾ, ਤੇ ਉਹ ਬੜੇ ਚਾਵਾਂ ਨਾਲ ਆਪਦੇ ਪਿਓ ਪੁੱਤ ਨੂੰ ਪੜ੍ਹਾਉਂਦੀ ਆ, ਲਿਖਾਉਂਦੀ ਆ, ਹਨਾ। ਤੇ ਉਸ ਤੋਂ ਬਾਅਦ ਨਾ ਉਹ ਬਾਹਰਲੇ ਦੇਸ਼ ਚਲਾ ਜਾਂਦਾ। ਜਦੋਂ ਬਾਹਰਲੇ ਦੇਸ਼ ਚਲਾ ਜਾਂਦਾ, ਫਿਰ ਉੱਧਰ ਜਾ ਕੇ ਮੰਨ ਲਓ ਸਾਲ ਕੁ ਤਾਂ ਗੱਲਾਂ ਬਾਤਾਂ ਆਪਦੀ ਮਾਂ ਨਾਲ ਵਧੀਆ ਕਰਦਾ ਰਹਿੰਦਾ। ਤੇ ਸਾਲ ਬਾਅਦ ਉਹ ਨਾ ਤਾਂ ਕੋਈ ਫੋਨ, ਨਾ ਵੀ ਢੰਗ ਜੇ ਨਾਲ ਗੱਲਬਾਤ ਨਹੀਂ ਕਰਦਾ ਹੈਗਾ। ਉਹਦੀ ਮਾਂ ਬੜੀ ਦੁਖੀ ਜਿਹੀ ਹੁੰਦੀ ਆ, ਕਹਿ ਦਿੰਦੀ ਆ, ਪੁੱਤ ਵੀ ਤੂੰ ਮੇਰੇ ਲਈ ਟਾਈਮ ਕੱਢ ਲਿਆ ਕਰ, ਮੈਨੂੰ ਤੇਰੀ ਬਹੁਤ ਜ਼ਿਆਦਾ ਯਾਦ ਆਉਂਦੀ ਆ। ਤੇ ਉਹਦਾ ਪੁੱਤ ਕਹਿੰਦਾ, ਕੋਈ ਗੱਲ ਨਹੀਂ ਮਾਂ, ਕਰ ਲਿਆ ਕਰੂੰਗਾ। ਐਂ ਕਰਦੇ ਕਰਾਉਂਦੇ ਨਾ ਤੇ ਉਹਦੇ ਮੁੰਡੇ ਨੂੰ 5 ਸਾਲ ਬੀਤ ਜਾਂਦੇ ਆ ਬਾਹਰਲੇ ਦੇਸ਼ ਗਏ ਨੂੰ। ਤੇ 5 ਸਾਲਾਂ ਬਾਅਦ ਫਿਰ ਉਹ ਫੇਰ ਫੋਨ ਕਰਦਾ ਆਪਦੀ ਮਾਂ ਨੂੰ ਵੀ ਮਾਂ, ਐਂ ਕਰਕੇ ਵੀ ਮੈਂ ਨਾ ਇੰਡੀਆ ਆ ਰਿਹਾ, ਮੈਂ ਵਿਆਹ ਕਰਵਾ ਲਿਆ ਸੀਗਾ, ਉਹਦਾ ਕਰਕੇ ਮੈਂ ਇੰਨਾ ਜ਼ਿਆਦਾ ਵਿਅਸਤ ਹੋ ਗਿਆ ਸੀ ਆਪਣੀ ਲਾਈਫ ਦੇ ਵਿੱਚ, ਤੇ ਮੇਰੇ ਤੋਂ ਨਾ ਇੰਡੀਆ ਨਹੀਂ ਆਇਆ ਗਿਆ ਤੇ ਤੁਹਾਨੂੰ ਫੋਨ ਕਰਨ ਦਾ ਵੀ ਸਮਾਂ ਨਹੀਂ ਮਿਲਿਆ, ਤੇ ਤਾਂ ਕਰਕੇ ਵੀ ਹੁਣ ਮੈਂ ਅਗਲੇ ਮਹੀਨੇ ਆ ਰਿਹਾ ਇੰਡੀਆ। ਤਾਂ ਉਹਦੀ ਮਾਂ ਨੂੰ ਬੜੀ ਖੁਸ਼ੀ ਹੁੰਦੀ ਆ ਵੀ ਮੇਰਾ ਪੁੱਤ ਇੰਡੀਆ ਵਾਪਸ ਆਉਂਦਾ, ਹਨਾ। ਤੇ ਬੜੇ ਚਾਵਾਂ ਨਾਲ ਵਿਚਾਰੀ ਆਂਢੀਆਂ ਗੁਆਂਢੀਆਂ ਨੂੰ ਵੀ ਦੱਸ ਕੇ ਆਉਂਦੀ ਹੈ ਵੀ ਮੇਰਾ ਪੁੱਤ ਇੰਡੀਆ ਆ ਰਿਹਾ ਹੈਗਾ ਤੇ ਮਿਲਿਓ ਸਾਰੇ, ਵੀ ਬਲਾ ਹੀ ਸੋਹਣਾ ਮੇਰਾ ਪੋਤਾ ਹੈਗਾ, ਮੇਰਾ ਪੁੱਤ ਦੱਸਦਾ ਸੀਗਾ। ਤੇ ਬਾਕੀ ਸਿਰੇ ਪੁੱਤ ਦੱਸੇ ਨਾ ਦੱਸੇ, ਮਾਂ ਕਹਿੰਦੀ ਜਦੋਂ ਮੇਰਾ ਪੁੱਤ ਇੰਨਾ ਜ਼ਿਆਦਾ ਸੋਹਣਾ, ਹਰ ਇੱਕ ਮਾਂ ਨੂੰ ਆਪਦਾ ਬੱਚਾ ਤਾਂ ਸੋਹਣਾ ਲੱਗਦਾ ਹੀ ਹੁੰਦਾ, ਹਨਾ। ਤੇ ਉਹ ਕਹਿੰਦੀ ਹੈ ਕਿ ਵੀ ਮੇਰਾ ਮੁੰਡਾ ਆਉਣਾ ਗਾ ਇੰਡੀਆ। ਬੜੇ ਚਾਵਾਂ ਲਾਡਾਂ ਨਾਲ ਵਿਚਾਰੀ ਨੇ ਸਾਰਾ ਕੁਝ ਜਦ ਕੀਤਾ, ਤੇ ਫਿਰ ਉਹ ਉਡੀਕਦੀ ਰਹਿੰਦੀ ਆ, ਉਹਦਾ ਮੁੰਡਾ ਨਾ ਆਉਂਦਾ ਨਹੀਂ ਹੈਗਾ। ਵੀ ਉਹ ਕਹਿੰਦੀ ਸੀ ਅਗਲੇ ਮਹੀਨੇ ਆਉਣਾ, ਤੇ ਜਿਹੜੇ ਫੋਨ ਤੇ ਫੋਨ ਲਾ ਕੇ ਦੇਖਦੀ ਆ, ਉਹ ਫੋਨ ਵੀ ਬੰਦ ਆਈ ਜਾਂਦਾ ਰਹਿੰਦਾ ਗਾ। ਤੇ ਉਹ ਵਿਚਾਰੀ ਰੋਂਦੀ ਰਹਿੰਦੀ ਆ। ਉਹਨੂੰ ਕਰਦੇ ਕਰਾਉਂਦੇ ਕਰਦੇ ਕਰਾਉਂਦੇ 6 ਮਹੀਨੇ ਬੀਤ ਜਾਂਦੇ ਆ। ਜਦੋਂ 6 ਮਹੀਨੇ ਬੀਤ ਜਾਂਦੇ ਆ, 6 ਮਹੀਨਿਆਂ ਬਾਅਦ ਉਹਨੂੰ ਨੀਂਦ ਆਉਣੋਂ ਹਟ ਜਾਂਦੀ ਹੈ ਰਾਤ ਨੂੰ, ਕਿਉਂਕਿ ਮਾਂ ਨੂੰ ਪੁੱਤ, ਹਨਾ, ਸੌਖੇ ਤਾਂ ਹੁੰਦੇ ਨਹੀਂ ਹੈਗੇ, ਜਾਂ ਪੁੱਤ ਆ ਜਾਂ ਧੀ ਆ, ਔਖਾ ਤਾਂ ਔਖਾ ਹੀ ਆ, ਹਨਾ। ਤੇ ਫਿਰ ਉਹ ਕੀ ਕਰਦੀ ਆ ਨਾ, ਇੱਕ ਦਿਨ ਉਹ ਇੱਕ ਮੈਡੀਕਲ ਸਟੋਰ ਤੇ ਜਾਂਦੀ ਆ ਤੇ ਉੱਥੇ ਲੋਕ ਦਵਾਈਆਂ ਲੈਂਦੇ ਹੀ ਆ, ਹੈ ਨਾ, ਜਿਹਨੂੰ ਜਿਹਨੂੰ ਜਿਹੜੀ ਦਵਾਈ ਦੀ ਲੋੜ ਹੁੰਦੀ ਆ, ਲੋੜ ਅਨੁਸਾਰ ਸਾਰਿਆਂ ਨੇ ਮੈਡੀਸਨ ਲੈਣੀ ਹੁੰਦੀ ਆ। ਤੇ ਉਹ ਵੀ ਚਲੀ ਜਾਂਦੀ ਆ ਮੈਡੀਸਨ ਲੈਣ, ਤੇ ਕਸਟਮਰ ਆਉਂਦੇ ਆ, ਮੈਡੀਸਨ ਲੈਂਦੇ ਆ, ਚੱਲ ਜਾਂਦੇ ਆ। ਉਹ ਨਾ ਪਿੱਛੇ ਇੱਕ ਬੈਂਚ ਤੇ ਬੈਠੀ ਦੇਖੀ ਜਾਂਦੀ ਰਹਿੰਦੀ ਆ। ਤੇ ਜਦੋਂ ਉਹ ਮੈਡੀਕਲ ਸਟੋਰ ਵਾਲਾ ਜਿਹੜਾ ਮੁੰਡਾ ਹੁੰਦਾ, ਉਹਦੀ ਨਿਗਾਹ ਪੈਂਦੀ ਆ ਉਸ ਬੁੜੀ ਤੇ, ਵੀ ਕੀ ਗੱਲ ਵੀ ਇਹ ਔਰਤ ਬਾਹਲੇ ਟਾਈਮ ਦੀ ਬੈਠੀ ਆ, ਵੀ ਸਾਰੇ ਜਿਨ੍ਹਾਂ ਜਿਨ੍ਹਾਂ ਨੂੰ ਲੋੜ ਹੁੰਦੀ ਆ ਦਵਾਈ ਲੈਣ ਆਉਂਦੇ ਆ, ਮੁੜ ਜਾਂਦੇ ਆ, ਆਉਂਦੇ ਆ, ਮੁੜ ਜਾਂਦੇ ਆ, ਵੀ ਇਹ ਨਾ ਤਾਂ ਕੋਈ ਦਵਾਈ ਲੈਂਦੀ ਆ ਤੇ ਨਾ ਕੋਈ ਗੱਲਬਾਤ ਕਰਦੇ ਆ, ਵੀ ਐਂ ਕਾਹਤੋਂ ਗੁੰਮ ਸੁੰਮ ਜਿਹੀ ਮੈਡੀਕਲ ਤੇ ਬੈਠੀ ਆ, ਹਨਾ। ਵੀ ਜੇ ਕੋਈ ਵੱਡਾ ਹੋਸਪਿਟਲ ਹੋਵੇ, ਉਹ 'ਚ ਵੀ ਆਪਾਂ ਕਹਿ ਦਿੰਦੇ ਆ ਵੀ ਚੱਲ ਇਹਨਾਂ ਦਾ ਮਰੀਜ਼ ਐਡਮਿਟ ਵਗੈਰਾ ਹੋਣਾ, ਵੀ ਤਾਂ ਕਰਕੇ ਬੈਠੀ ਆ। ਤੇ ਜਦੋਂ ਉਹ ਇੱਦਾਂ ਬੈਠੀ ਰਹਿੰਦੀ ਆ, ਫਿਰ ਉਹ ਮੈਡੀਕਲ ਸਟੋਰ ਵਾਲਾ ਮੁੰਡਾ ਪੁੱਛ ਲੈਂਦਾ, ਉਹ ਕਹਿ ਦਿੰਦਾ, ਮਾਤਾ ਵੀ ਕੀ ਗੱਲ ਆ, ਵੀ ਤੁਹਾਨੂੰ ਮੈਂ ਬਾਹਲੇ ਟਾਈਮ ਦਾ ਦੇਖੀ ਜਾਂਦਾ, ਵੀ ਘੱਟੋ ਘੱਟ 3-4 ਘੰਟੇ ਹੋ ਗਏ ਤੁਸੀਂ ਇੱਥੇ ਹੀ ਬੈਠੇ ਹੋ ਸਾਹਮਣੇ ਮੇਰੇ ਮੈਡੀਕਲ ਸਟੋਰ ਦੇ ਤੇ ਬੈਂਚ ਦੇ ਉੱਤੇ, ਹੈ ਨਾ, ਵੀ ਇੱਥੇ ਮੇਰੇ ਕਸਟਮਰ ਆਉਂਦੇ ਆ, ਉਹਨਾਂ ਨੇ ਵੀ ਬਹਿਣਾ ਹੁੰਦਾ, ਵੀ ਤੁਸੀਂ ਜੇ ਬਹਿਣਾ ਹੀ ਹੈ, ਟਾਈਮ ਪਾਸ ਹੀ ਕਰਨਾ, ਕਿਤੇ ਹੋਰ ਬਹਿ ਜਾਓ। ਤਾਂ ਫਿਰ ਉਹ ਬੋਲਦੀ ਨਹੀਂ ਕੁਛ। ਜਦੋਂ ਬੋਲਦੀ ਨਹੀਂ ਹੈਗੀ, ਫਿਰ ਉਹ ਕਹਿ ਦਿੰਦਾ, ਮਾਤਾ ਵੀ ਤੁਸੀਂ ਠੀਕ ਤਾਂ ਹੈਗੇ ਹੋ, ਬੋਲਦੇ ਕਾਹਤੋਂ ਨਹੀਂ, ਵੀ ਬੋਲੋ ਕੁਛ ਤਾਂ ਬੋਲੋ, ਹੈ ਨਾ, ਵੀ ਚੁੱਪ ਚਾਪ ਇਕੱਲਾ ਮੇਰੇ ਵੱਲ ਝਾਕਦੇ ਹੋ। ਤਾਂ ਉਹ ਕਹਿ ਦਿੰਦੀ ਆ ਕਿ ਵੀ ਪੁੱਤ ਵੀ ਨਹੀਂ ਨਹੀਂ, ਮੈਨੂੰ ਤਾਂ ਕਿਸੇ ਦਵਾਈ ਦੀ ਨਹੀਂ ਲੋੜ, ਵੀ ਮੈਂ ਤਾਂ ਊਂ ਹੀ ਬੈਠੀ ਆ। ਉਹ ਕਹਿੰਦਾ, ਮਾਤਾ ਫੇਰ ਵੀ ਮੈਨੂੰ ਦੱਸ ਤਾਂ ਦੇ ਖੁੱਲ੍ਹ ਕੇ, ਵੀ ਊਂ ਹੀ ਬੈਠਣ ਦਾ ਕੀ ਮਤਲਬ, ਹੈ ਨਾ, ਵੀ ਘਰੋਂ ਵੀ ਤੁਸੀਂ ਠੀਕ ਠਾਕ ਲੱਗਦੇ ਹੋ ਦੇਖਣ ਨੂੰ, ਪਰ ਤੁਸੀਂ ਦੁਖੀ ਜਿਹੇ ਲੱਗਦੇ ਹੋ, ਵੀ ਤੁਹਾਨੂੰ ਪਾਣੀ ਦੀ ਲੋੜ ਆ ਜਾਂ ਕੁਛ ਦੁਖਦਾ, ਮੈਨੂੰ ਦੱਸੋ ਖੁੱਲ੍ਹ ਕੇ ਵੀ ਮੈਂ ਤੁਹਾਡੀ ਕੀ ਸੇਵਾ ਕਰ ਸਕਦਾ। ਮੈਡੀਕਲ ਸਟੋਰ ਵਾਲਾ ਮੁੰਡਾ ਨਾ ਬੜਾ ਚੰਗਾ ਹੁੰਦਾ। ਤੇ ਉਹ ਕਹਿੰਦੀ ਆ, ਨਹੀਂ ਨਹੀਂ ਪੁੱਤ, ਇਗਨੋਰ ਜਿਹਾ ਕਰਨਾ ਚਾਹੁੰਦੀ ਹੁੰਦੀ ਆ ਉਹ, ਵੀ ਇਹਨੂੰ ਚੱਲ ਮੇਰਾ ਦੁੱਖ ਦਾ ਪਤਾ ਨਾ ਲੱਗੇ, ਹੈ ਨਾ, ਟਾਈਮ ਪਾਸ ਲਈ ਵਿਚਾਰੀ ਬੈਠੀ ਹੁੰਦੀ ਆ। ਫਿਰ ਉਹ ਜਦੋਂ ਪੁੱਛੀ ਜਾਂਦਾ, ਪੁੱਛੀ ਜਾਂਦਾ, ਤੇ ਉਹ ਅੱਕ ਕੇ ਵਿਚਾਰੀ ਕਹਿ ਦਿੰਦੀ ਆ, ਉਹ ਕਹਿੰਦੀ, ਪੁੱਤ ਵੀ ਐਂ ਕਰਕੇ ਨਾ ਮੇਰਾ ਪੁੱਤ ਹੈਗਾ ਬਾਹਰਲੇ ਦੇਸ, ਵੀ ਉਹਨੇ ਮੈਨੂੰ ਫੋਨ ਕੀਤਾ ਸੀ ਵੀ ਮਾਂ ਮੈਂ ਅਗਲੇ ਮਹੀਨੇ ਆਊਂਗਾ, ਵੀ ਅਗਲੇ ਮਹੀਨੇ ਦੇ ਵੀ 5 ਮਹੀਨੇ ਲੰਘ ਗਏ ਆ, ਵੀ ਪਰ ਮੇਰਾ ਮੁੰਡਾ ਇੰਡੀਆ ਵਾਪਸ ਆਇਆ ਨਹੀਂ ਹੈਗਾ। ਤੇ ਵੀ ਬਸ ਉਹ ਕਹਿੰਦਾ, ਫਿਰ ਮਾਤਾ ਇੱਥੇ ਤਾਂ ਕੋਈ ਹੱਲ ਨਹੀਂ ਹੈਗਾ ਤੇਰਾ ਮੈਡੀਕਲ ਸਟੋਰ ਤੇ ਤਾਂ, ਵੀ ਜੇ ਤੇਰਾ ਮੁੰਡਾ ਨਹੀਂ ਆਇਆ ਹੈਗਾ ਵਾਪਸ, ਵੀ ਤੁਸੀਂ ਇੱਥੋਂ ਜਾਓ, ਦਵਾਈ ਵੀ ਤੁਸੀਂ ਕੋਈ ਲੈਣੀ ਨਹੀਂ, ਵੀ ਮੇਰੇ ਕਸਟਮਰ ਆਉਂਦੇ ਆ। ਉਹ ਉਹਦੇ ਕਹੇ ਤੋਂ ਫੇਰ ਨਹੀਂ ਜਾਂਦੀ, ਬਸ ਬਾਰ-ਬਾਰ ਉਹ ਮੁੰਡੇ ਦੇ ਮੂੰਹ ਵੱਲ ਝਾਕਦੀ ਆ। ਉਹ ਕਹਿੰਦਾ ਵੀ ਮਾਂ ਵੀ ਤੂੰ ਮੈਨੂੰ ਖੁੱਲ੍ਹ ਕੇ ਦੱਸ ਵੀ ਗੱਲ ਕੀ ਆ, ਵੀ ਤੂੰ ਜਾਂਦੀ ਵੀ ਨਹੀਂ ਮੇਰੇ ਕਹੇ ਤੋਂ, ਹਨਾ, ਕੋਈ ਤੂੰ ਮੈਨੂੰ ਐਂ ਵੀ ਨਹੀਂ ਲੱਗਦਾ ਹੈਗਾ ਵੀ ਤੂੰ ਆਪਦਾ ਮੰਗ ਕੇ ਟਾਈਮ ਪਾਸ ਕਰਦੀ ਹੋਏਂਗੀ। ਫਿਰ ਉਹ ਕਹਿੰਦੀ ਵੀ ਪੁੱਤ ਵੀ ਚੱਲ ਕੋਈ ਨਹੀਂ, ਊਂ ਤਾਂ ਮੈਂ ਦਵਾਈ ਲੈਣੀ ਨਹੀਂ ਸੀ ਕਾਸੇ ਦੀ, ਤੇ ਵੀ ਮੈਨੂੰ ਕੋਈ ਇਹੋ ਜਿਹੀ ਦਵਾਈ ਦੇ ਦੇ ਜਿਹਦੇ ਨਾਲ ਮੈਂ ਆਪਦੇ ਬੱਚਿਆਂ ਨੂੰ ਭੁੱਲ ਜਾਵਾਂ।
ਉਹ ਕਹਿੰਦਾ, ਮਾਂ, ਇਹ ਕਿਹੋ ਜਿਹੀ ਗੱਲ ਕਰਤੀ ਤੁਸੀਂ ਹਨਾ, ਵੀ ਆਪਦੇ ਬੱਚਿਆਂ ਨੂੰ ਭੁੱਲ ਜਾਓ, ਵੀ ਇਹੋ ਜਿਹੀ ਤਾਂ ਕੋਈ ਵੀ ਮਾਂ ਨਹੀਂ ਹੁੰਦੀ ਜਿਹੜੀ ਐਂ ਕਹਿੰਦੀ ਹੁੰਦੀ ਆ ਵੀ ਆਪਦੇ ਬੱਚਿਆਂ ਨੂੰ ਭੁੱਲ ਜਾ, ਐਂ ਕਰ ਜਾ। ਤੇ ਵੀ ਤੁਸੀਂ ਇਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ ਕਿ ਤੁਹਾਡੇ ਬੱਚੇ ਤੁਹਾਡੇ ਨਾਲ ਲੜਦੇ ਆ, ਕੁੱਟਮਾਰ ਕਰਦੇ ਆ, ਵੀ ਤਾਂ ਕਰਕੇ ਤੁਸੀਂ ਕਹਿੰਦੇ ਹੋ। ਉਹ ਕਹਿੰਦੀ, ਨਹੀਂ ਪੁੱਤ, ਮੈਂ ਤੈਨੂੰ ਦੱਸੀ ਤੇ ਜਾਂਦੀ ਆ ਵੀ ਮੇਰਾ ਪੁੱਤ ਬਾਹਰਲੇ ਦੇਸ਼ ਆ, ਐਂ ਤਾਂ ਮੇਰਾ ਪੋਤਾ ਵੀ ਬੜਾ ਹੀ ਸੋਹਣਾ। ਤੇ ਗੱਲ ਕਰਨਾ ਵੀ ਮੇਰਾ ਮੁੰਡਾ ਮੈਨੂੰ ਕਹਿੰਦਾ ਮੈਂ ਇੰਡੀਆ ਆਊਂਗਾ ਤੇ ਉਹ ਆਇਆ ਨਹੀਂ ਹੈਗਾ। ਬਸ ਉਹਦੀ ਯਾਦ 'ਚ ਨਾ ਪੁੱਤ ਸਾਰੀ ਰਾਤ ਮੈਨੂੰ ਨੀਂਦ ਨਹੀਂ ਆਉਂਦੀ ਹੈਗੀ। ਤੇ ਵੀ ਉਹਦੀ ਕੋਈ ਦਵਾਈ ਹੈਗੀ ਆ? ਉਹ ਕਹਿੰਦਾ, ਅੱਛਾ, ਫਿਰ ਐਂ ਕਰੋ ਮਾਤਾ, ਤੁਸੀਂ ਨਾ ਵੀ ਨੀਂਦ ਦੀਆਂ ਗੋਲੀਆਂ ਖਾ ਲਿਆ ਕਰੋ, ਮੈਂ ਤੁਹਾਨੂੰ ਨੀਂਦ ਦੀਆਂ ਗੋਲੀਆਂ ਦੀ ਦਵਾਈ ਦੇ ਦਿੰਦਾ, ਉਹਦੇ ਨਾਲ ਤੁਹਾਨੂੰ ਵਧੀਆ ਸੌਖੇ ਤਰੀਕੇ ਨਾਲ ਨੀਂਦ ਆ ਜਾਇਆ ਕਰੂ। ਤਾਂ ਫਿਰ ਉਹ ਕਹਿੰਦੀ, ਨਾ ਨਾ ਪੁੱਤ, ਵੀ ਇਹ ਤਾਂ ਇੱਕ ਤਰ੍ਹਾਂ ਦਾ ਨਸ਼ਾ, ਗੋਲੀਆਂ ਖਾ ਕੇ ਸੁੱਤੀ ਤਾਂ ਕਾਹਦੀ ਸੁੱਤੀ ਹੈ ਨਾ, ਵੀ ਮੈਨੂੰ ਤਾਂ ਇਹੋ ਜਿਹੀ ਦਵਾਈ ਦੇ ਦੇ ਜਿਹਦੇ ਨਾਲ ਮੈਂ ਆਪਦੇ ਜਵਾਕਾਂ ਨੂੰ ਬਸ ਭੁੱਲ ਹੀ ਜਾਵਾਂ, ਮੈਨੂੰ ਯਾਦ ਹੀ ਨਾ ਆਵੇ। ਜਦੋਂ ਯਾਦ ਹੀ ਨਹੀਂ ਆਊਗੀ ਤਾਂ ਨੀਂਦ ਵੀ ਆਪੇ ਆ ਜਾਊਗੀ। ਫਿਰ ਉਹ ਕਹਿੰਦਾ ਵੀ ਮਾਤਾ, ਇਹੋ ਜਿਹੀ ਤਾਂ ਕੋਈ ਦਵਾਈ ਹੁੰਦੀ ਨਹੀਂ ਵੀ ਜਿਹਦੇ ਨਾਲ ਤੂੰ ਆਪਦੇ ਬੱਚਿਆਂ ਨੂੰ ਭੁੱਲ ਜੇ, ਹਨਾ। ਤੇ ਫਿਰ ਉਹ ਕਹਿੰਦੀ ਹੈ, ਪੁੱਤ, ਮੈਂ ਪਹਿਲਾਂ ਪਿਛਲੇ ਮੈਡੀਕਲ ਸਟੋਰ ਤੇ ਵੀ ਗਈ ਸੀ, ਉਹਨਾਂ ਨੇ ਵੀ ਮੈਨੂੰ ਐਂ ਕਹਿ ਕੇ ਤੋਰਤਾ, ਤੇ ਤੂੰ ਵੀ ਮੈਨੂੰ ਐਂ ਕਹੀ ਜਾਂਦਾ ਵੀ ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀਗਾ ਵੀ ਜੋ ਕੰਮ ਮੈਨੂੰ ਆ ਨਾ, ਉਹ ਮੇਰਾ ਕੰਮ ਕੋਈ ਵੀ ਨਹੀਂ ਕਰ ਸਕਦਾ ਹੈਗਾ। ਵੀ ਦੇਖ ਲੈ ਪੁੱਤ, ਮੈਂ ਤੈਨੂੰ ਕਿਹਾ ਤੇ ਤੂੰ ਵੀ ਮੈਨੂੰ ਜਵਾਬ ਦਿੱਤਾ। ਤੇ ਫਿਰ ਉਹ ਬਸ ਉਹਦੇ ਮੂੰਹ ਵੱਲ ਝਾਕਦਾ ਹਨਾ, ਵੀ ਲੈ ਮੈਂ ਇਸ ਮਾਂ ਨੂੰ ਕੀ ਜਵਾਬ ਦੇਵਾਂ। ਵੀ ਮੇਰੇ ਕਹਿਣ ਦਾ ਮਤਲਬ ਇਹੀ ਸੀ ਵੀ ਜੀ ਦੇਖੋ ਹਨਾ, ਜਿਨ੍ਹਾਂ ਦੇ ਵੀ ਮਾਵਾਂ ਦੇ ਪੁੱਤ ਪਰਦੇਸਾਂ 'ਚ ਚਲੇ ਜਾਂਦੇ ਆ, ਤਾਂ ਉਹਨਾਂ ਮੂਹਰੇ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਵੀ ਪਲੀਜ਼ ਆਪਣੇ ਮਾਂ ਪਿਓ ਨਾਲ ਇਸ ਤਰ੍ਹਾਂ ਨਾ ਕਰਿਆ ਕਰੋ। ਠੀਕ ਹੈ, ਤੁਸੀਂ ਫੋਰਨ ਚਲੇ ਗਏ, ਉੱਧਰ ਜਾ ਕੇ ਤੁਸੀਂ ਆਪਣੀ ਹੈ ਨਾ ਮੈਰਿਜ ਵਗੈਰਾ ਕਰਾ ਲਈ, ਆਪਣੀ ਲਾਈਫ ਬਿਤਾ ਲਈ, ਉਹ ਗੱਲ ਅਲੱਗ ਆ, ਪਰ ਆਪਦੇ ਮਾਂ ਪਿਓ ਨੂੰ ਨਾ ਭੁੱਲਿਆ ਕਰੋ। ਤੇ ਜਿਵੇਂ ਉਹਨਾਂ ਨੇ ਤੁਹਾਡੇ ਤੇ ਪੈਸਾ ਲਾ ਕੇ ਤੁਹਾਨੂੰ ਭੇਜਿਆ ਹੁੰਦਾ, ਉਸੇ ਤਰ੍ਹਾਂ ਹੀ ਤੁਸੀਂ ਉਹਨਾਂ ਦਾ ਪੈਸਾ ਧੇਲੀ ਵੀ ਲਾਇਆ ਕਰੋ ਤੇ ਉਹਨਾਂ ਦਾ ਸਾਥ ਦਿਆ ਕਰੋ। ਤੇ ਅੱਗੇ ਤੋਂ ਵੀ ਮੈਂ ਇਸ ਚੈਨਲ ਤੇ ਇਸੇ ਤਰ੍ਹਾਂ ਦੀ ਰੋਜ਼ਾਨਾ ਇੱਕ ਨਾ ਇੱਕ ਸਟੋਰੀ ਲੈ ਕੇ ਆਇਆ ਕਰੂੰਗੀ, ਤਾਂ ਮੇਰੀ ਸਟੋਰੀ ਲਿਸਨ ਜ਼ਰੂਰ ਕਰਿਆ ਕਰਨਾ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।